ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਜੀ ਘਰ ਦੇ ਗਏ ਵੇ ਰੋਪੜ, ਕੋਈ ਜ਼ਰੂਰੀ ਕੰਮ ਹੈ ਜੀ, ਇਸ ਕਰਕੇ। ਤੇ ਸਰਦਾਰ ਜੀ ਦੀ ਫਰਮਾਇਸ਼ ਆ ਕਿ ਪਿੱਛੇ ਤੇ ਵੀ ਕਚੌਰੀਆਂ ਹੀ ਬਣਾ ਲਾ।
ਹਮ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆ ਫੜੋ ਜੀ, ਝਰਨੀ ਨਾਲ ਕੰਮ ਕਰਾਉਣਾ ਪੈਣਾ ਹੈ।
ਅੱਛਾ,
ਹਾਂ,
ਹਾਂਜੀ,
ਮੈਨੂੰ ਪਤਾ ਕਿੱਕਣਾ ਲੱਗੂ ਵੀ ਕਿਹੜੀ ਅਹ, ਬਣ ਗਈ, ਕਿਹੜੀ ਹਜੇ ਕੱਚੀ ਆ?
ਸੱਚੀ ਨਹੀਂ ਪਤਾ। ਰੈੱਡ ਰੈੱਡ ਜੀ ਹੋਣ ਲੱਗ ਜਣੀ, ਰੈੱਡ ਰੈੱਡ।
ਮਾੜੀ ਜਿਹੀ ਟਾਈਟ ਚਾਹੀਦੀ ਆ।
ਅੱਛਾ, ਇਹੋ ਜਿਹੀਆਂ।
ਹਾਂਜੀ
ਠੀਕ ਆ।
ਡੈਡੀ ਜੀ, ਤੁਸੀਂ ਵੀ ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਮੈਂ ਮਸਾਲਾ ਭਰ ਕੇ ਵਿੱਚ ਪਾ ਰਹੀ ਹਾਂ, ਡੈਡੀ ਜੀ ਨੇ ਅੱਗ ਦਾ ਜੁੰਮਾ ਸਾਂਭਿਆ ਬਸ। ਸਰਦਾਰ ਜੀ ਨੂੰ ਆਪਣੇ ਵਿੱਚ ਕੱਢ ਕੇ ਇੱਧਰ ਪਾਉਣ ਨੂੰ ਕਿਹਾ, ਫਟਾਫਟ ਕੰਮ ਹੋ ਜਾਂਦਾ ਫਿਰ ਆਏ
ਹਾਂ
ਫਟਾਫਟ ਕੰਮ ਹੋ ਜਾਂਦਾ ਜੀ, ਤਿੰਨ ਜਾਣੇ ਲੱਗੇ ਵੇ ਦੇਖ ਲਓ। ਜੇ ਬਾਈ ਜੀਭ ਦਾ ਸਵਾਦ ਪੂਰਾ ਕਰਨਾ ਹੈ, ਖਾਣੀਆਂ ਕਚੌਰੀਆਂ, ਫੇਰ ਚੁੱਲ੍ਹੇ ਮੂਹਰੇ ਤਾਂ ਬੈਠਣਾ ਹੀ ਪੈਣਾ।
ਸਭ ਨੂੰ ਹੈਲਪ। ਨਾਲੇ ਹੁਣ ਤਾਂ ਠੰਡ ਆ, ਹੁਣ ਕਿਹੜੇ ਗਰਮੀ ਆ।
ਹਾਂ ਹਾਂ, ਲਾਓ।
ਕਿਆ ਕਹਿਣ ਲੱਗੇ ਤੇ ਕੁਝ ਕਹਿਣ ਲੱਗੇ ਤੇ ਡੈਡੀ ਜੀ ਪਹਿਲਾਂ ਮੈਨੂੰ ਕਹਿੰਦੇ ਜੇ ਹੁਣ ਵੀਡੀਓ ਚੱਲਦੀ ਹੁੰਦੀ ਮੈਂ ਗੱਲ ਕਰ ਦੇਣੀ। ਕਿਆ ਤੀ ਡੈਡੀ ਜੀ ਗੱਲ ਦੱਸੋ ਤੁਸੀਂ। ਹਾਂ
ਮੈਂ ਤਾਂ ਆਏ ਕਹਿੰਦਾ ਦੇਖ ਕੇ ਵੀ ਹੁਣ ਮੈਂ ਬਹੁਤ ਖੁਸ਼ ਆ
ਅੱਛਾ,
ਹੂੰ
ਵੀ ਨਿਆਣੇ ਮੇਰੇ ਆਪਣੇ ਆਪ ਜੋਗੇ ਹੈਗੇ ਆ।
ਹੂੰ ਹੋ ਗਈ ਆ।
ਹਾਂ
ਇੱਕ ਦੂਏ ਦੇ ਮੂੰਹ ਕਣੀ ਨਹੀਂ ਦੇਖਣ ਜੋਗੇ ਪੁੱਤ।
ਹਾਂਜੀ, ਹੂੰ ਕੱਢ ਦੋ
ਹੂੰ।
ਹੈਂ, ਇੱਕ ਦੂਏ ਦਾ ਮੁਹਤਾਜ ਨਹੀਂ ਵੀ ਭਾਈ ਆਈ ਤੂੰ ਮੇਰੀਆਂ ਪਕਾਈ ਕਚੌਰੀਆਂ ਕੱਢ।
ਮੇਰੇ ਵੱਲੋਂ ਤਾਂ। ਹੂੰ ਹੋਰ ਕਿਆ ਡੈਡੀ ਜੀ,
ਟੀ ਤੇ ਬੱਚੇ ਆਪਣਾ ਕੰਮ ਸਿੱਖਿਆ ਹੋਇਆ ਚਾਹੀਦਾ, ਫਿਰ
ਆਪਾਂ ਨੂੰ ਟੈਨਸ਼ਨ
ਹਾਂ,
ਬੰਦੇ ਨੂੰ ਆਪਣੇ ਮਨ ਨੂੰ ਬਹੁਤ ਉਹ ਹੁੰਦੀ ਆ ਵੀ ਹਾਂ।
ਆਹ ਬਹੁਤ ਬੜੀ ਆ ਕਚੌਰੀ।
ਜਾਣ ਕੇ ਬੜੀ ਪਾਈ ਆ, ਬੜੀਆਂ ਵੀ ਵਧੀਆ ਲੱਗਦੀਆਂ।
ਹੂੰ
ਮੈਂ ਤਾਂ ਭਾਈ ਆਪ ਬਹੁਤ ਖੁਸ਼ੀ
ਹੋਰ ਕਿਆ ਡੈਡੀ ਜੀ, ਮੈਂ ਤੁਹਾਨੂੰ ਦੱਸਦੀ ਨੀ, ਮੈਨੂੰ ਬਣਾਉਣ ਦਾ ਬਹੁਤ ਸ਼ੌਕ ਆ
ਮੈਂ।
ਹੂੰ।
ਤੇ ਕੁਛ ਨਾ ਕੁਛ ਬਣਾਈ ਜਾਵਾਂ। ਪੁੱਛ ਲਓ ਸਰਦਾਰ ਜੀ ਨੂੰ, ਅੱਜ ਪੂਰਾ ਹਫਤਾ ਹੋ ਗਿਆ, ਅੱਜ ਖਤਮ ਹੋ ਗਿਆ। ਇਹਨਾਂ ਨੂੰ ਮੈਂ ਰੋਜ਼ ਕੁਛ ਨਾ ਕੁਛ ਬਣਾ ਕੇ ਸਵੇਰੇ ਵੀ ਖਵਾਉਣਾ, ਸ਼ਾਮ ਨੂੰ ਵੀ।
ਇਹ ਆਹ ਗੱਲ ਦਾ ਭਾਈ ਪੱਕੀ ਆ ਬਾਈ, ਆਹ ਗੱਲ ਦਾ ਪੱਕੀ ਆ।
ਹੈਂ,
ਇਹ ਇੱਕ ਹਫ਼ਤਾ ਹੋ ਗਿਆ ਕੁੜੀ ਨੇ ਸਾਦੀਆਂ ਰੋਟੀਆਂ ਨਹੀਂ ਸਵੇਰ ਟਾਈਮ ਖਾਣ ਖਾਣ ਦਿੱਤੀਆਂ।
ਹਾਂ ਹਾਂ, ਨਵੀਂ ਤੇ ਨਵੀਂ ਆਈਟਮ।
ਹਾਂ, ਕਦੇ ਤਾਂ ਇੱਕ ਦਿਨ ਉਹ ਛੋਲੇ ਜੇ ਪਤਾ ਨਹੀਂ ਕਿਆ ਕਿਆ
ਛੋਲੇ ਭਟੂਰੇ।
ਸਤਨਾਜਾ
ਸਤਨਾਜਾ, ਉਹਦੀ ਸਾ ਰੋਟੀ ਬਣਾਈ। ਫੇਰ ਇੱਕ
ਸਤਨਾਜਾ ਨਹੀਂ ਹੁੰਦਾ, ਬੇਲੜੇ ਦੀ ਰੋਟੀ।
ਡੈਡੀ ਜੀ, ਉਹ ਸਤਨਾਜਾ ਹੀ ਪਾਇਆ ਤਾਂ ਨਾ ਵਿੱਚ, ਫੇਰ ਬੇਲਣੇ ਦੀ ਰੋਟੀ ਬਣ ਗਈ।
ਹਾਂ, ਫਿਰ ਬੇਲੜੇ ਦੀ ਬਣ ਗਈ।
ਹਾਂ,
ਫੇਰ ਕਦੇ ਆਲੂਆਂ ਦੇ ਪਰੌਂਠੇ ਜੀ, ਕਦੇ ਗੋਭੀ ਦੇ ਪਰੌਂਠੇ, ਅੱਜ ਪਨੀਰ ਦੇ ਖਿਲਾਏ।
ਹਾਂ, ਉਹ ਜਾਣੀ ਨਵੀਂ ਤੇ ਨਵੀਂ ਆਈਟਮ।
ਅੱਜ ਲਾਸਟ ਦਿਨ ਤਾਂ ਮੈਂ ਕਿਹਾ ਚਲੋ ਫੇਰ,
ਹਾਂ, ਬਹਿ ਜਾ ਬਹਿ ਜਾ ਕਰਾਤੀ ਭਾਈ।
ਹਾਂ, ਚੱਲਦੇ ਰਹੇ ਕੰਮ।
ਪਰ ਫੇਰ ਵੀ ਸਵਾਦ ਬਸ ਸ਼ਾਬਾਸ਼ੀ ਕਹਿਣ ਤੇ ਹੀ ਮਿਲਦੀ ਤੀ, ਉਹ ਨਹੀਂ ਤੀ ਮਿਲਦੀ।
ਹਮ।
ਸ਼ਾਬਾਸ਼ੀ ਤਾਂ ਤੈਨੂੰ ਦਿੱਤੀ ਤਾਂ ਹੈਗੀ ਵੀ ਬਾਈ। ਹਾਂ ਬਹਿ ਜਾ ਆਪਾਂ ਹੀ ਅੱਗ ਵਾਲੋ ਮਾੜੀ, ਤੇਲ ਮੈਨੂੰ ਠੰਡਾ ਲੱਗਦਾ ਹੋ ਗਿਆ।
ਕਹਿਣ ਤੇ
ਨਹੀਂ ਮਾਂ ਭੱਗ ਜਾਣੀ,
ਉਹ ਨਾ ਜਾਣ ਕੇ ਘਟਾਈ ਦੀਆਂ ਜਲਦੀਆਂ ਫਿਰ।
ਹੂੰ ਇਹ ਲਾਲ ਆਲੂ ਪਾਇਆ ਵਾ ਅੱਜ ਵਿੱਚ।
ਭੱਗ ਜਾਣੀ।
ਹਾਂਜੀ, ਤਾਂ ਹੀ ਨਹੀਂ ਦੇਖੋ ਨਿਕਲਦੀਆਂ।
ਹਾਂ
ਕਿਆ ਪਾਇਆ?
ਲਾਲ ਆਲੂ
ਅੱਛਾ,
ਆ ਗਏ, ਆ ਗਏ ਘਰ ਦੇ।
ਲਓ ਵੀ ਸਾਡੇ ਘਰ ਦੇ ਵੀ ਐਂਟਰੀ ਹੋ ਗਈ।
ਹੋਰ ਕਚੌਰੀਆਂ ਪੱਕ ਰਹੀਆਂ, ਆਓ।
ਇਹਨਾਂ ਨੂੰ ਕਹਿ ਦੇਣਾ ਬਸ ਚੁੱਪ ਕਰਕੇ ਥਾਲ 'ਚ ਦਹੀਂ ਪਾ ਲਓ, ਆਪਣੇ ਕੌਲੀਆਂ 'ਚ ਛਾਈ ਚੱਲੋ, ਖਾਈ ਚੱਲੋ, ਨਾਲ ਦੀ ਨਾਲ ਛਾਈ ਚੱਲੋ।
ਇੱਧਰ ਕਚੌਰੀ। ਹਾਂ
ਕਿਆ ਹੋਗਾ ਤਾਂ ਨਾਲੇ ਕਹੀ ਚੱਲੋ Jasmine very good, Jasmine very good.
ਹਾਂ ਵੀ ਬਾਈ ਜਿਹੜੇ ਨੇ ਫਾਲਤੂ ਖਾਣੀ ਕਦੀ ਉਹ ਬਾ ਸ਼ਾਬਾਸ਼ ਦੇ ਕੇ ਜਾਓ।
ਅੱਛਾ ਜੀ,
ਠੀਕ ਨੀ?
ਆਏ ਕਾਹਤੇ ਕਰਦੇ ਹੋ?
ਹਾਂ,
ਹਾਂ ਇਹ ਦੇਖ ਤਾਂ ਬਣ ਗਈ ਆ
ਕੱਚੀ ਆ ਉਧਰ ਨੂੰ ਤਾਂ।
ਇਹ ਕੱਚੀ ਦੂਏ ਪਾਸੇ ਨੂੰ ਜਾਂਦਾ ਹੈ।
ਹਾਂ ਪਾਪਾ ਜੀ, ਅੱਗ ਬਹੁਤ ਹੌਲੀ ਹੋ ਗਈ
ਅੱਗ, ਮੈਂ ਉਹੀ ਕਹਿਣਾ।
ਨਾ ਹੁਣ ਤਾਂ ਹੁਣ ਹੁਣ ਬਾਬਾ ਆ ਗਈ ਪੁੱਤ, ਆ ਗਈ, ਭੱਗ ਗਈ।
ਹੁਣ, ਭੱਗ ਗਈ।
ਹਾਂ ਹੁਣ ਲੱਗਿਆ ਤੇਲ ਵਾਲੇ ਜੇ ਮਾਰਨ।
ਹਾਂ, ਮੈਂ ਲੱਕੜੀਆਂ ਮੋਟੀਆਂ ਲਾਈਆਂ।
ਪੰਜਾਹ ਰੁਪਏ ਪਲੇਟ, ਪੰਜਾਹ ਰੁਪਏ ਪਲੇਟ,
ਹਾਂ, ਆ ਲਓ ਭਾਈ, ਆ ਲਓ।
ਦਹੀਂ ਨਾਲ ਸੱਤਰ ਜੀ, ਦਹੀਂ ਨਾਲ ਸੱਤਰ,
ਹਾਂ,
ਬਿਨਾਂ ਦਹੀਂ ਦੇ ਪੰਜਾਹ।
ਜੇ ਚਟਣੀ ਕਾ ਖਾਣੀ ਹੈ ਤਾਂ ਪੰਜਾਹ, ਦਹੀਂ ਕਾ ਸੱਤਰ।
ਤਿੰਨ ਕਚੌਰੀਆਂ ਇੱਕ ਕੌਲੀ ਦਹੀਂ ਦੀ,
ਚੱਕ ਕੇ ਜਾਓ ਜੀ। ਮੜ ਜਾ, ਉਹ ਕਰੋ, ਉਹ ਕਰੋ, ਹਾਂ ਫੋਲਡ ਕਰੋ ਉਹਨੂੰ, ਹਾਂ ਮਤਲਬ ਉਹ ਉਧਰ ਕਰੋ। ਹਾਂ, ਅੱਗ ਨਹੀਂ ਬਲਦੀ ਡੈਡੀ ਜੀ ਹੁਣ।
ਤਿੰਨ ਕਚੌਰੀਆਂ ਇੱਕ ਕੌਲੀ ਦਹੀਂ ਦੀ, ਸੱਤਰ ਰੁਪਏ ਪਲੇਟ ਜੀ।
ਹਾਂ।
ਸ਼ੁਭ ਸੌ ਗਈ।
ਹਾਂ,
ਇਹ ਠਾਲ ਦੋ ਉਹਨੂੰ।
ਓ ਮੇਰਾ ਪੁੱਤ ਆ ਗਿਆ,
ਇਹ ਉਹ ਤਾਂ ਉੱਠਦੀ ਨਹੀਂ ਹੈਗੀ।
ਹਾਂ, ਠਾਲੀ ਤੀ,
ਓਏ, ਨਹੀਂ ਫੜਾਣਾ ਤੁਹਾਨੂੰ ਮੇਰਾ ਕੋਈ ਪ੍ਰਾਈਵੇਟ ਸਮਾਨ।
ਮੇਰਾ ਪੁੱਤ ਆ ਗਿਆ
ਠਾਲੀ ਤੀ।
ਹੈ।
ਹੈਂ?
ਸਾਨੂੰ ਉਹ ਨਹੀਂ ਉੱਠਦੀ।
ਓਹੋ ਕੱਟੂ ਦੋ ਬਾਹਰ ਰਹਿ ਗਏ ਕੱਟੂ।
ਇਹ ਬਾਹਰੇ ਆ, ਪੱਲੀਆਂ ਦਾਰ ਵੀ ਦਿੱਤੀਆਂ ਹੈ।
ਚਲੋ ਕਰਿਓ ਮੜੇ।
ਮੈਨੂੰ ਲੱਗਦਾ ਤੁਹਾਡਾ ਤੇਲ ਘੱਟ ਤਪਿਆ ਲੱਗਦਾ।
ਉਹ ਹੁਣੇ ਠੰਡਾ ਹੋਇਆ, ਦੇਖੋ ਇੰਨੀਆਂ ਬਣਾ ਲੀਆਂ।
ਬਣ ਗਈ, ਬਣ ਗਈ ਜੈਸਮੀਨ?
ਨਹੀਂ, ਕੱਚੀ ਆ
ਕੱਚੀ ਪਈ ਹੈ।
ਕੋਈ
ਉਹ ਤਾਂ ਐ
ਹੁਣ ਅੱਗ ਬਲ।
ਕੋਈ ਗੱਲ ਆਹ ਕਚੌਰੀ ਕੱਢ ਕੇ ਨਾ ਫੇਰ ਤੇਲ
ਸੁੱਤੀ ਜਿਵੇਂ ਘੋੜੇ ਵੇਚ ਕੇ ਸੌਂ ਜਾਂਦੀ, ਉੱਠਦੀ ਵੀ ਨਹੀਂ।
ਚੱਲ ਕੋਈ ਨਹੀਂ, ਮੈਂ ਲੈ ਜਾਣੀ ਬਸ।
ਪਾਇਓ।
ਚਲੋ ਕੋਈ ਨਹੀਂ।
ਚੱਲ ਹੁਣ ਰਾਤ ਪੈ ਗਈ ਆ।
ਤੂੰ ਚੁੱਪ ਕਰ ਜਾ।
ਹਾਂ,
ਨੂਰੂ
ਮੈਨੂੰ ਕਹਿ ਲੈ ਕੇ ਆਈ ਆ ਰੋਪੜ ਤੇ, ਸ਼ਰਮ ਨਹੀਂ ਆਈ ਤੈਨੂੰ ਗਈ ਨੂੰ?
ਚੀਜੀ।
ਤੇ ਮਨਚੂਰੀਅਨ ਲੈ ਕੇ ਆਏ ਮੰਮਾ।
ਹਾਂ,
ਚੁੱਪੇ ਕਰ ਗਈ।
ਚੁੱਪ ਕਰ। ਕਿੱਥੇ ਆ ਪੀ ਪੀਜ਼ੇ ਵਾਲੀ ਦੁਕਾਨ ਕਿੱਥੇ ਆ?
ਇੱਧਰ ਹੋ ਜਾ ਭਾਈ, ਕੈਮਰਾ ਚੱਲਦਾ। ਹਾਂ,
ਤੁਸੀਂ ਕਦ ਖਿਲਾਉਣਾ ਪੀਜ਼ਾ? ਆਹੋ।
ਖਿਲਾਇਆ ਫਿਰ, ਖਿਲਾਤਾ ਤਾਂ ਲੈ ਕੇ ਗਈ ਹੈ ਨਾ ਤੇ ਪੈਸੇ।
ਹੂੰ ਹੂੰ ਹੁਣ ਹਾਂ,
ਕਹਿੰਦੀ ਮੈਨੂੰ ਜੀਜੂ ਸੌ ਰੁਪਿਆ ਦੇ ਦੇ, ਮੈਂ ਉਹ ਕਰਨਾ ਹੈ। ਸਤਿ ਸ੍ਰੀ ਅਕਾਲ ਬੁਲਾ ਦੋ ਜੀ, ਕੈਮਰਾ ਚੱਲਦਾ।
ਆਹ ਅੱਗ ਤੇਜ਼ ਕਰ ਮਾੜੀ ਜਿਹੀ, ਅੱਗ ਤੇਜ਼ ਕਰ।
ਇੱਧਰ ਬੈਠੋ ਆ ਕੇ, ਕੈਮਰੇ 'ਚ ਆਵੇ ਤਾਂ ਸਹੀ।
ਦੀਦੀ ਮੜੀ ਜਿਹੀ ਅੱਗ ਕਰੀ ਮੈਨੇਜ।
ਜਾ ਉੱਧਰ ਨਾਨੀ ਨੂੰ ਕਹਿ ਕੇ, ਨਾਨੀ ਸੀਸੀ ਵਾਲਾ ਦੁੱਧ ਦੇ ਦਿਓ।
ਲਓ ਜੀ ਭੈਣ ਵੀ ਆਈ ਵੀ ਸਾਡੀ ਛੋਟੀ।
ਸਤਿ ਸ੍ਰੀ ਅਕਾਲ ਜੀ। ਹੂੰ
ਹੁਣ ਬੁਲਾ ਦੀ ਸਤਿ ਸ਼੍ਰੀ ਅਕਾਲ।
ਮਨਵੀਰ ਖੇਡਦਾ ਦੇਖ ਲਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੀਦੀ ਦਾ ਮੈਨੂੰ ਆਇਲਾ ਤਾਂ ਜਹਾਜ਼ ਚ ਗਈ ਹੁੰਦੀ ਆ, ਦੇਖਿਓ ਉੱਪਰ ਬਾਹਰ ਉੜਦੀ ਜਾਂਦੀ ਹੁੰਦੀ, ਕਰਦੀ ਫਲਾਈ ਆ।
ਲੈ ਮੈਂ ਕੱਢਾਂ।
ਨਹੀਂ, ਤੁਸੀਂ ਮਾੜੀ ਜਿਹੀ ਅੱਗ ਬਾਲੋ ਪਹਿਲਾਂ ਇੱਕ ਵਾਰ।
ਦੀਦੀ ਆ ਕਰ ਮੈਂ
ਇਹ ਮੈਨੂੰ ਤਾਂ ਹਿਸਾਬ ਕਿਤਾਬ ਜਿਹਾ ਹੀ ਨਹੀਂ ਪਤਾ ਲੱਗਦਾ ਵੀ ਬਣ ਗਈ ਕਿ ਨਹੀਂ
ਦੀਦੀ ਮਾੜੀ ਜਿਹੀ ਸਿਖਾਇਓ ਮੇਰੇ ਘਰ ਵਾਲੇ ਨੂੰ।
ਬਣ ਗਈ।
ਬਣ ਗਈ।
ਹਲੇ ਕਿਤੇ ਦੂਸਰੀ ਪਾਸੇ ਕਰੋ।
ਮੈਂ ਦੂਸਰੀ ਸਾਈਡ ਕਰ ਦੇ।
ਚੱਲ ਆਹ
ਐ ਨਾ
ਤੁਹਾਨੂੰ ਵੀ ਕਿਹਾ ਰੈੱਡ ਰੈੱਡ ਰੈੱਡ
ਮੈਂ ਖਾ ਲੂੰਗਾ ਬਾਬਾ, ਕੱਢ ਲਈ ਕਹਿ। ਹਾਂ,
ਲੈ ਮੇਰੇ ਕੋਲ ਫੜਾ।
ਰੈੱਡ।
ਦੱਸਾਂ ਕਿਆ ਹੈ, ਅੱਗ ਥੋੜੀ ਜਿਹੀ ਨਾ ਤੇਜ਼ ਬਲੂਗੀ, ਫੇਰ ਵਧੀਆ ਕਰਕੇ ਰੜਨੀ ਆ ਇਹ,
ਆ ਸਹੀ ਆ, ਹਾਂ ਆ ਸਹੀ ਆ।
ਤੂੰ ਚੱਲ ਲਵਪ੍ਰੀਤ,
ਨਹੀਂ ਤੇ ਨਾ ਥੋੜੀ
ਅੱਗ ਅੱਗੇ ਹੁਣ ਬਲੀ, ਅੱਗੇ ਹੁਣ ਬਲੀ ਅੱਗ ਘਟ
ਕੁਰਸੀ ਤੇ ਬਹਿ ਜਾ।
ਉਹ ਦੇਖ ਬਲ ਗਈ।
ਗਈ ਸੀ।
ਖੜ ਜਾ ਪੁੱਤ, ਖੜ ਜਾ, ਖੜ ਜਾ।
ਅੱਛਾ।
ਸਿੱਖਣ ਦੋ ਮੜੀ ਜੀ।
ਜੈਸਮੀਨ, ਮੇਰੀ ਗੱਲ ਸੁਣ, ਭੋਗ ਲਵਾ, ਭੋਗ ਲਵਾਇਆ?
ਨਹੀਂ, ਲਵਾਉਣਾ ਪੈਣਾ ਤੁਹਾਨੂੰ।
ਭੋਗ ਲਵਾ ਕੇ ਫਿਰ ਲੂਣ ਮਿਰਚ ਚੈੱਕ ਕਰਕੇ ਫੇਰ ਹੋਰ ਬਣਾਓ। ਐ ਫਿਰ ਜੇ ਘੱਟ ਰਹਿ ਗਿਆ ਤੁਹਾਨੂੰ ਪਤਾ ਨਹੀਂ ਲੱਗਣਾ।
ਤੇ ਮੰਮੀ ਨੂੰ ਕਹੋ, ਕਹਿ ਦੋ ਫਿਰ ਮੰਮੀ ਨੂੰ ਮੜ ਜਾ।
ਹਾਂ, ਪਹਿਲਾਂ
ਮੰਮੀ ਨੂੰ ਕਿਹਾ ਇਹਨੂੰ ਦੁੱਧ ਪਿਲਾ ਦੇ।
ਹਾਂ, ਹੁਣ ਤੂੰ ਇੱਥੇ ਹੀ ਰੋਕ ਦੇ, ਜਿਹੜੀ ਬਣੀ ਆ ਉਹੀ ਕੱਢੀ, ਇੱਥੇ ਹੀ ਕੰਮ ਸਟਾਪ ਕਰ।
ਮਾੜਾ ਕਿਹੋ ਮੰਮੀ ਆਹੋ, ਫੇਰ ਸਾਰੀਆਂ ਚੱਲਣਾ ਘਟ ਜਵੇ ਬਸ।
ਹਾਂ।
ਬਚਾ ਕੇ ਕੱਢ ਦੋ ਜੀ ਬਸ ਹੁਣ ਉਹਨੂੰ ਚੱਕ ਕੇ।
ਲੈ ਦੱਸ,
ਮੈਂ ਬਸ ਚਾਰ ਵਾਰੀ ਕਿਹਾ ਵੀ ਬੈਠਿਆ ਕਰੋ ਵਿੱਚ, ਤਾਂ ਹੀ ਪਤਾ ਲੱਗਦਾ ਕੰਮ ਕਰਨ।
ਜਿਹੜੀ ਨਹੀਂ ਪੱਕੀ,
ਹਾਂ, ਹੁਣ ਉਹਨੇ ਚੁੱਲ੍ਹੇ ਪਰ ਕਰਨਾ।
ਬਸ ਵਿੱਚ ਰੱਖੋ।
ਜਿਹੜੀ ਨਹੀਂ ਪੱਕੀ ਉਹਨੂੰ ਚੁੱਲ੍ਹੇ 'ਤੇ ਪਕਾ ਦਈਏ, ਮੱਕੀ ਦੀ ਰੋਟੀ ਮੰਗਣਾ।
ਨਹੀਂ ਨਹੀਂ, ਵਿੱਚ ਵਿੱਚ ਰੱਖ ਦੋ ਸਰਦਾਰ ਜੀ।
ਹਾਂ
ਦੀਦੀ, ਮੇਰਾ ਮੰਨਣਾ ਹੈ ਚਾਹੇ ਮੁੰਡਾ ਚਾਹੇ ਕੁੜੀਆਂ ਨੂੰ ਸਭ ਕੰਮ ਆਉਣੇ ਚਾਹੀਦੇ।
ਅੱਛਾ।
ਹਾਂ, ਮੇਰਾ ਮੰਨਣਾ ਇਦਾਂ ਦਾ। ਕੁਛ ਨਹੀਂ ਪਤਾ, ਹੁਣ ਬਾਹਰ ਜਾਂਦੇ ਆ, ਬਾਹਰ ਮੁੰਡੇ ਨੂੰ ਕਿੰਨਾ ਔਖਾ ਹੁੰਦਾ ਕੰਮ ਕਰਨ।
ਹੂੰ
ਆ ਤਾਂ ਹੈ।
ਐਤਵਾਰ ਬੰਦ।
ਅੱਜ ਸਾਰਾ ਹੀ ਬਾਜ਼ਾਰ ਬੰਦ ਆ।
ਮੈਂ ਵੀ ਬਾਜ਼ਾਰ ਤਾਂ ਸਾਰਾ ਬੰਦ ਹੋਣਾ ਹੀ ਦਾ।
ਸੂਟ ਡਰਾਈ ਕਲੀਨ ਨੂੰ ਭੇਜੇ ਤੇ
ਹਾਂ।
ਮੈਂ ਫੋਨ ਲੈ ਕੇ ਗਿਆ ਬਾਈ ਆ ਸਵੇਰੇ, ਦੁਕਾਨ ਨਹੀਂ ਕੋਈ ਮਿਲੀ ਖੁੱਲੀ, ਉਹਦੀ ਟੱਚ ਪਾਉਣੀ ਸੀ।
ਫੇਰ ਸਾਰਾ ਹੀ ਬੰਦ ਆ ਅੱਜ ਬਾਜ਼ਾਰ।
ਮੈਂ ਤਾਂ ਸੂਟ ਭੇਜੇ ਤੇ ਡਰਾਈ ਕਲੀਨ ਨੂੰ, ਤੁਹਾਡੇ ਕੋਲ ਟਾਈਮ ਨਹੀਂ, ਕਿਆ ਕਰਾਂ। ਮੇਰੇ ਵਿਆਹ ਵਾਲੇ ਸੂਟ ਸਾਰੇ ਖਰਾਬ ਹੋਈ ਜਾਂਦੇ ਆ ਜੇ ਮੈਂ ਇੱਥੇ ਧੋਵਾਂ, ਸਮਝਦੇ ਹੀ ਨਹੀਂ ਹੈਗੇ ਇਹ।
ਚੱਲ ਕਰਾ ਲਿਆਉਂਗੇ ਫਿਰ ਹੁਣ ਐਤਵਾਰ ਨੂੰ, ਮੈਂ ਕਿਹੜਾ ਉੱਥੇ ਉਹਨਾਂ ਦਾ।
ਮੈਂ ਅੱਜ ਤਾਂ ਮੰਨ ਗਈ ਤੁਹਾਡੀ ਗੱਲ।
ਹੂੰ ਇੰਨਾ ਸੇਕ ਚਾਹੀਦਾ ਹੁਣ ਦੇਖ ਕਚੌਰੀਆਂ ਐਨ ਰਿੱਝ ਰਹੀ।
ਦੇ ਦੇ ਇਹ ਦੇਖੇ ਸੁੱਖ ਬਰੂੜਾ ਜਗ੍ਹਾ ਤੇ ਲਾਲ ਆਲੂਆਂ ਕਰਕੇ ਇਹ।
ਹਾਂ।
ਥੋੜਾ ਪਾਣੀ ਪਾ ਦੇ।
ਹੂੰ।
ਹੈਂ
ਇਹ ਨਾ ਉਲਟਾ ਹੀ ਚੱਲਦਾ।
ਤਰੀ ਨਾ ਲਾ ਦੇਵਾਂ, ਬਸ ਤਰੀ ਨਾ ਲਾ ਦੇਵਾਂ, ਬਸ ਕੀ ਕਰਾਂ,
ਹਾਂ,
ਪਾਣੀ ਪਾਇਆ ਤਾਂ ਤੈਰ ਤੇ ਬੈਠ ਜਾਣਾ ਕੋਲ।
ਪਾਣੀ ਪਾਏ ਤੇ ਤਾਂ ਇੱਧਰ ਵਾਲੇ ਲੱਗ ਜਾਣੇ ਵੱਜਣਾ
ਤਰੀ ਨਾ ਲਾ ਦੇਵਾਂ।
ਹੋਰ।
ਹਨਾ।
ਹੂੰ
ਹਾਂ, ਇੰਨਾ ਸੇ ਉਹ ਆ ਦੇ, ਇੰਨਾ ਸੇਕ ਚਾਹੀਦਾ।
ਦੀਦੀ, ਉਹ ਮੈਨੂੰ ਆਉਂਦੀਆਂ ਬਣਾਉਣੀਆਂ।
ਲੈ ਇੱਕ ਮਿੰਟ ਲੱਗਿਆ।
ਉਹ ਦੇਖ, ਐਨ ਹੋ ਗਈ।
ਵੈਰੀ ਗੁੱਡ ਤਾਂ ਕਹਿੰਦੇ ਸੀ ਤੂੰ।
ਚੱਲ ਸ਼ਾਬਾਸ਼ ਸ਼ਾਬਾਸ਼।
ਵੈਰੀ ਗੁੱਡ, ਸ਼ਾਬਾਸ਼।
ਜਿਹੜੇ ਬੰਦੇ ਨੇ ਦੋ ਕਚੌਰੀਆਂ ਵੱਧ ਖਾਣੀਆਂ ਜੀ, ਸ਼ਾਬਾਸ਼ ਦੇ ਕੇ ਦੋ ਕਚੌਰੀਆਂ ਫਾਲਤੂ ਲੈ ਲਈ।
ਹਾਂ।
ਦੱਸ ਲਓ।
ਜੇ ਇਹੋ ਜਿਹੇ ਬੰਦੇ ਨੂੰ ਦੁਕਾਨਦਾਰ ਬਣਾ ਦਈਏ, ਉਹ ਸ਼ਾਬਾਸ਼ ਤੇ ਦੁਕਾਨ ਲਟਾ ਦੇਣੀ।
ਇਹ ਤਾਂ ਫ੍ਰੀ ਹੀ ਚੱਲੂਗਾ ਕੰਮ।
ਹਾਂ ਭਾਈ, ਨਹੀਂ ਨਹੀਂ ਅੰਕਲ ਜੀ, ਵੀਰ ਜੀ, ਤੁਸੀਂ ਹੋਰ ਖਾਓ ਇੱਕ, ਤੁਸੀਂ ਉਹਨੂੰ ਸ਼ਾਬਾਸ਼ ਕਿਹਾ ਹੈ।
ਮੈਨੂੰ ਏਦਾਂ ਮੈਨੂੰ ਖੁਸ਼ੀ ਚਾਹੀਦੀ ਆ।
ਨਹੀਂ, ਪੱਕੀ ਗੱਲ ਆ ਜੀ, ਤਾਂ ਆਇਓ ਕਹਦੇ ਜਾਂਦਾ।
ਕੱਢ ਬਿੰਦੇ, ਕੱਢ ਤੇ ਚੱਲ ਜਿਹੜੇ।
ਕੱਢ ਦੋ, ਕੱਢ ਦੋ ਜੀ।
ਤੁਸੀਂ ਹੋਰ ਖਾਓ ਨਾ।
ਹਾਂ
ਜਿਹੜੇ ਦਾਨ ਕਰਨ ਹਿੱਲੇ ਵੇ ਹੁੰਦੇ ਨੇ, ਉਹ ਇੱਕ ਨਹੀਂ ਕਰਦੇ ਬਈ।
ਹਾਂ,
ਮੈਨੂੰ ਆਏ ਹੁੰਦਾ ਯਾਰ, ਅਸੀਂ ਵੀ ਤਾਂ ਉਹਨਾਂ ਵਰਗੇ।
ਹਾਂ, ਦੇਖ ਨਹੀਂ ਹੁੰਦਾ ਕੋਈ ਗਰੀਬ ਬੰਦਾ।
ਨਹੀਂ ਦੇਖ ਹੁੰਦਾ, ਕੋਈ ਨਹੀਂ ਦੇਖ ਹੁੰਦਾ।
ਆਹ ਦੇਖੋ ਜੀ, ਆਹ ਬਣੀ, ਉਹ ਤੇਰੀ
ਓਏ।
ਬਚਾ ਕੇ
ਬਚ ਗਈ। ਆਹ ਬਣੀ ਆ ਕਚੌਰੀ ਐਨ ਰਾੜਵੀਂ ਜੀ।
ਹਾਂ, ਇਹ ਰੜ ਗਈ। ਹੁਣ ਫੇ ਮੈਂ ਅੱਗ ਬਾਲੀ ਨਾ ਪਹਿਲਾਂ, ਹੁਣ ਮੈਂ ਅੱਗ ਬਾਲੀ ਆ ਕੇ।
ਉਹ ਸੇ ਦੀਦੀ ਪਹਿਲਾਂ ਸੇਕ ਨਹੀਂ ਤਾਂ ਹੈਗਾ। ਹਾਂ, ਹੌਲੀ।
ਕਿਤੇ ਨਹੀਂ ਤੁਹਾਡੇ ਮੂੰਹ ਤੇ ਪੈਂਦੀ ਜੀ।
ਨਹੀਂ, ਮੈਂ ਉਹਦੇ ਤੋਂ ਪੈਰ ਲੈ ਮੈਂ ਪਾਵਾਂ ਇੱਕ ਗੱਡੀ, ਦੋ ਤਾਂ ਪਾ
ਯਾਰ ਹਲੇ ਮੈਨੂੰ ਪਹਿਲਾਂ ਥੱਕ ਲੈਣ ਤੇ ਫਿਰ ਪਾ ਦੀ। ਹਲੇ ਮੈਨੂੰ ਚਾਅ ਮੇਰੇ ਘਰ ਵਾਲਾ ਦੇਖ ਮੇਰੇ ਨਾਲ।
ਭਾਈ ਸ਼ੁਭ ਨੂੰ ਇੰਨਾ ਠਾਲਿਆ, ਉੱਠੇ ਹੀ ਨਾ, ਉਹ ਤਾਂ ਜਦੇ ਉਹ ਹੋ ਗਈ।
ਕੋਈ ਨਹੀਂ, ਮੈਂ ਦੀਦੀ ਉਹ ਮਹਾਰਾਜਾ ਛੱਡਣ ਜਾਣਾ ਨਾ ਅਸੀਂ ਫਿਰ ਠਾਲ ਲੂੰਗੇ। ਉਹ ਵੀ ਕਹਿੰਦੇ ਕਚੌਰੀਆਂ ਦੋ ਕੁ ਲਿਆਈ, ਮੈਂ ਕਿਹਾ ਕੋਈ ਨਹੀਂ ਭਾਈ ਲਿਆ ਦੂੰ,
ਅੱਛਾ।
ਨਹੀਂ, ਦੋ ਕੁ ਦਾ ਕਹਿ ਲੈ ਜਾਣਾ, ਹੁਣ ਲੈ ਕੇ ਤਾਂ ਜਾਈ ਫੇ ਅਗਲਿਆਂ ਨੂੰ।
ਜਿਹਦੇ ਕਰਮਾਂ 'ਚ ਹੈ ਨਾ ਉਹਨਾਂ ਨੂੰ ਮਿਲੇ ਜਾਣਾ।
ਹੋਰ ਆ ਤਾਂ ਜਾਵੇ ਸਭ ਨੂੰ ਇੱਕ ਇੱਕ ਦੋ ਦੋ।
ਹੁਣ ਬਣੀ ਗੱਲ ਸੇਕੇ ਵਾਲੀ ਤਾਂ। ਵਾਹ ਵੀ ਵਾਹ ਜਵਾਨਾ, ਸ਼ਾਬਾਸ਼। ਇੱਧਰ ਆ ਜਾ ਪੁੱਤ, ਇੱਧਰ।
ਜਾਨੂ ਨਾਨੀ ਨੂੰ ਬੁਲਾ ਲਾ ਪੁੱਤ, ਮੜ ਜਾ ਨਾਨੀ ਨੂੰ ਇਹ ਬੁਲਾ ਦਿੰਦਾ ਵੀਰ ਬਣ ਕੇ।
ਕੌਣ ਵੱਢ ਕੇ ਆਇਆ ਲੈ ਕੇ ਬਈ?
ਭਾਜੀ
ਬਸ ਭਈਆ ਵੀ ਸ਼ਾਇਦ ਹੁਣ ਕਹਿੰਦਾ ਯਾਰ ਸ਼ਾਮ ਹੁਣ ਆ ਜਾਊਗਾ, ਦੇਖਦੇ ਆ ਜੇ ਆ ਜਾਵੇ।
ਅੱਛਾ। ਕਿਹੜਾ?
ਕਰਾਲੀ ਤੇ ਆਉਣਾ ਕਿਸੇ ਨੇ।
ਕੱਢ ਦੋ ਜੀ, ਕੱਢ ਦੋ, ਜਲ ਗਈ। ਆਹ ਦੇਖੋ ਰੈੱਡ ਰੈੱਡ ਹੋ ਗਈ ਨਾ ਇਹ, ਐਨ ਵਧੀਆ ਰੜ ਗਈ।
ਜਸਮੀਨ, ਪੇੜੇ ਕਰਕੇ ਰੱਖ, ਹਜੇ ਨਾ ਵਿੱਚ ਪਾ।
ਦੀਦੀ ਲੈ ਜਾ ਬਸ, ਲੈ ਜਾ ਲੈ ਜਾ, ਬਸ ਦੋ ਲੈ ਚਾਰ ਲੈ ਜਾ।
ਬਸ ਲੈ ਜਾਓ ਤੁਸੀਂ ਭੋਗ ਤੁਸੀਂ।
ਨਾਨੀ। ਹਾਂ ਪੁੱਤ।
ਆਹ ਦੇਖ ਲੈ ਗਏ ਲੈ ਗਏ। ਅੱਛਾ ਸ਼ੁਭ ਕਹਿੰਦੀ ਪੀਜ਼ਾ ਖਿਲਾ ਦੂੰ ਹੈ।
ਹੂੰ, ਕਹਿੰਦੀ ਪੀਜ਼ਾ ਖਾਣਾ। ਮਨਵੀਰ ਨੇ ਵੀ ਜੋ ਉਹ ਕਰਿਆ ਪਤਾ, ਇਹ ਵੀ ਕੱਦਾ ਮੰਗਦਾ ਮੇਰੇ ਤੇ।
ਕਿੱਥੇ ਖਾਦਾ ਸੀ? ਉੱਥੇ ਹੀ ਪੁੱਛ ਲੈਣਾ ਦਾ ਬਾਬੂ ਨੂੰ।
ਡਾਬਰ ਮੈਂ ਇੱਕ ਪੁੱਛ ਕੇ ਕਿਆ
ਉਹ ਹੈ ਨਹੀਂ ਤਾਂ ਉੱਥੇ ਖੁੱਲਾ।
ਅੱਜ ਐਤਵਾਰ ਆ।
ਕਰੀਏ ਦੱਸ ਯਾਰ।
ਹੋਰ ਉਹ ਉੱਥੇ ਖਾ ਕੇ ਆਇਆ ਜਿੱਦਣ ਤੈਨੂੰ ਮੈਂ ਦੱਸਿਆ ਤਾਂ ਵੀ ਉੱਧਰ ਖਾਂਦੇ ਸੀ।
ਕੀ
ਫਿਰ ਉੱਧਰ ਖਾਇਆ, ਸਾਰੇ ਬਾਜ਼ਾਰ 'ਚ ਘੁੰਮ ਰਹੇ, ਸਾਰੀ ਦੁਕਾਨਾਂ ਬੰਦ ਤੇ, ਬਸ ਸੇਲ ਸੇਲ ਵਾਲੇ ਖੁੱਲੇ ਤੇ।
ਅੱਛਾ,
ਸੇਲ ਵਾਲੇ ਖੁੱਲੇ ਤੇ, ਬਾਕੀ ਸਾਰੇ ਬੰਦ ਤੇ।
ਹੁਣ ਸੋਹਣੀਆਂ ਬੜੀਆਂ ਬਣੀ ਜਾਂਦੀਆਂ, ਵਧੀਆ ਏ,
ਇਹ ਲਾਲ ਆਲੂ ਦੀ ਨਹੀਂ ਉਹ ਹੁੰਦੀ।
ਟੁੱਟਦੀ ਨਹੀਂ।
ਇੱਕ ਗੱਲ ਆ, ਹਾਂ ਦੀਦੀ, ਲਾਲ ਆਲੂ ਜਮਾ ਨਹੀਂ ਨਿਕਲਦਾ ਵਿੱਚ ਤੇ, ਹਨਾ?
ਤਾਂ ਹੀ ਤਾਂ ਮੈਂ ਤੁਹਾਡੇ ਨਾਲ ਪੇਸ ਪਈ ਵੀ ਤੇ ਲੈ ਲੈ ਲੂ ਲੈ ਲੈ
ਹੂੰ,
ਖਾ ਲਵਿੰਦਰ।
ਬਸ ਥੱਲ ਦਵਾਂ।
ਹਾਂ ਹਾਂ।
ਸਿੱਖ ਜਾਣਾ ਕਦੇ ਸਾਰਾ ਬਾਅਦ 'ਚ।
ਕਚੌਰੀਆਂ ਕਚੌਰੀਆਂ ਬਣਾਉਣੀਆਂ ਆਉਣੀਆਂ ਚਾਹੀਦੀਆਂ ਬੰਦਾ।
ਮੈਂ ਬਣ- ਦੇਖੋ ਮੇਰੀ ਗੱਲ ਸੁਣ, ਮੈਂ ਬਣਾ ਦੇ ਕਰੂੰਗੀ, ਤੁਸੀਂ ਅੱਗੇ ਕੋਈ ਘਰ 'ਚ ਨਹੀਂ ਹੋਏ, ਤੁਸੀਂ ਐਂ ਕਰਤਾ ਹੈਲਪ ਹੋਗੀ।
ਹੁਣ ਮੰਨ ਲਾ ਹੁਣ ਮੰਨ ਲਾ ਕੱਲ ਨੂੰ ਮੈਂ ਕਿਤੇ ਅਮਰੀਕਾ ਅਮਰੂਕਾ ਚਲ ਗਿਆ ਹੈ, ਉਹ ਤੇ ਕਿੱਦਾਂ ਵੇਖਦੀ।
ਕੱਲੇ ਨੂੰ ਨਹੀਂ ਭੇਜਦੀ, ਚੱਲੀ ਚੱਲ ਜਿੱਥੇ ਜਾਣਾ, ਕੱਲੇ ਨੂੰ ਨਹੀਂ ਭੇਜਦੀ, ਕੱਲੇ ਨੂੰ ਨਹੀਂ ਜਾਣਾ ਤੁਸੀਂ।
ਹਾਂ, ਫੇ ਉੱਥੇ ਕਚੌਰੀਆਂ ਬਣਾ ਕੇ ਖਾ ਮੈਂ ਕੱਢ ਦਵਾਂ।
ਚੱਲ ਪੱਕ ਪੱਕਾ ਹੋ, ਹਾਂ ਹਾਂ, ਪੱਕਾ ਹੋਊਗਾ ਤੈਨੂੰ ਵੀ ਲੈ ਜੂ।
ਨਾ ਮੈਂ ਨਹੀਂ ਕੱਲੇ ਨੂੰ ਜਾਣਾ ਨਹੀਂ ਨਾ, ਮੈਂ ਨਹੀਂ ਬਸ ਨਾ, ਚਾਹੇ ਕੱਚੇ ਹੋਵੇ ਚਾਹੇ ਪੱਕੇ ਹੋਵੇ, ਰਹਿਣ ਤਾਂ ਮੈਂ ਦੇਣੇ ਨਹੀਂ।
ਹਾਂ
ਅਸੀਂ ਘੁੰਮਣਾ ਸਾਰੀ ਦੁਨੀਆ ਇਕੱਠਿਆਂ ਨੇ,
ਹਾਂ,
ਹੂੰ,
ਪਰ ਰਹਿਣ ਨਹੀਂ ਦੇਣੇ।
ਠੀਕ।
ਹਾਂ, ਸਾਡਾ ਭਈਆ ਹੀ ਭੱਜ ਗਿਆ ਜੀ, ਕਿਆ ਕਰੀਏ। ਜਾਣਾ ਤਾਂ ਹੈ ਤਾਂ ਪਲਾਨ ਤਾਂ ਸਾਡਾ ਹੈਗਾ ਤਾਂ ਬਣਿਆ ਵਾ।
ਕੋਈ ਨਹੀਂ, ਮਹਾਰਾਜ ਨੇ ਆਪੇ ਸਹਾਈ ਹੋ ਜਾਣਾ।
ਹੂੰ,
ਚੰਗਾ ਹੀ ਸੋਚਦਾ ਸਾਡੇ ਲਈ, ਸਾਨੂੰ ਮਾੜਾ ਲੱਗਦਾ ਬਸ।
ਦੀਦੀ ਨਾ ਨੇ ਪੰਜ ਚੌਂਕੀਆਂ ਕਰਨੀਆਂ ਉੱਥੇ ਅੰਮ੍ਰਿਤਸਰ ਦੀਆਂ, ਫੇਰ ਜਾਇਆ ਕਰੂੰਗੇ ਆਪਾਂ।
ਚਲੋ ਕੋਈ
ਭਈਆ ਆ ਜਾਵੇ ਬਾਬਾ ਜੀ ਸੁੱਖ ਨਾਲ। ਠੀਕ ਨੀ ਦੀਦੀ?
ਅੱਜ ਮੇਰੀ ਜਠਾਣੀ ਗਈ ਵੀ ਆ, ਤਿੰਨ ਵਜੇ ਤੜਕੇ ਚੱਲ ਗਏ ਉਹ ਸਵੇਰੇ
ਜਿਹਨੇ ਜਾਣਾ ਹੈ।
ਤਿੰਨ ਵਜੇ
ਤਿੰਨ ਵਜੇ ਬਸ।
ਬਾਬਾ ਜੀ ਨੂੰ ਭੋਗ ਲਾ ਕੇ ਮੰਮੀ ਨੂੰ ਵੀ ਟੇਸਟ ਕਰਾਈ ਮੈਂ।
ਹਾਂ ਕਿਵੇਂ ਆ?
ਹੂੰ, ਕਿਆ ਕਹਿੰਦੇ?
ਬਹੁਤ ਵਧੀਆ ਬਣੀਆਂ ਹੋਈਆਂ।
ਠੀਕ ਬਣੀ ਪਿਆ?
ਹਾਂ ਹੂੰ
ਬਹਿ ਜਾ ਬਹਿ ਜਾ ਹੋ ਗਈ। ਉਹ ਫੇਰ ਹੱਥ ਪਤਾ ਬਿੰਦੇ ਦੇ ਲੱਗੇ ਵੇ ਆ।
ਹਾਂ
ਹਾਂ,
ਹਾਂ,
ਦੀਦੀ, ਮਸਾਲਾ ਮੈਂ ਕੱਲੀ ਨੇ ਤਿਆਰ ਕਰਿਆ ਏ।
ਆ ਲੈ ਭਾਜੀ, ਖਾ ਕੇ ਦੇਖੋ।
ਉਹ ਕਿੱਥਾ ਮਸਾਲਾ ਦਾ ਮੈਂ ਤਿਆਰ ਕਰਿਆ।
ਭਾਜੀ, ਮੇਰੀ ਗੱਲ ਸੁਣ, ਜਿੱਦਾਂ ਉਹ ਲਾਸਟ ਵਾਲੀ ਚ ਪਾਇਆ ਨਾ, ਉਦਾਂ ਪਾ ਸਾਰੀਆਂ ਵਿੱਚ, ਮਤਲਬ ਉਦਾਂ ਉਹਨੂੰ ਕਰ।
ਜ਼ਿਆਦਾ ਜ਼ਿਆਦਾ
ਆਹੋ ਆਹੋ ਦੀਦੀ, ਆ ਤਾਂ ਨਿਕਲ ਗਿਆ ਤਾਂ ਜ਼ਿਆਦਾ।
ਹਾਂ ਹਾਂ, ਉਹੀ ਕਹਿੰਦੀ ਮੈਂ।
ਵਾਹ ਵੀ ਵਾਹ, ਕਿਆ ਬਾਤ ਆ ਬਿੰਦਿਆ, ਬਹੁਤ ਸਵਾਦ।
ਉਹ ਭਾਈ, ਪਾਣੀ ਛੱਡ।
ਮਾਰਨੇ ਵਾਲੀ ਦੇਖ ਲਈ।
ਮੇਰੀ ਗੱਲ ਸੁਣ ਜੀ,
ਅੰਨੀ ਮਿਹਨਤ
ਛਾਵਾ ਛਾਵਾ ਜੈਸਮੀਨ।
ਤੇਲ ਥੋ- ਹੋਰ ਪਾ ਲੈਣੇ, ਮੈਂ ਕਹਿੰਦੀ ਫਿਰ ਦੋ ਦੋ ਦੋ
ਨਾ ਇੰਨਾ ਕੁ ਠੀਕ ਆ, ਫੇਰ ਛਿੱਟੇ ਛੁੱਟੇ ਨਹੀਂ ਪੈਂਦੇ।
ਨਹੀਂ, ਦੋ ਦੋ ਗਿਰੀ ਜਾਉਂਗੀਆਂ।
ਦੀਦੀ ਹਨੀ ਹੌਲੀ ਹੌਲੀ
ਅੱਛਾ,
ਦੋ ਦੋ ਗਿਰੀ ਜਾਊਂਗੀਆਂ।
ਜੀ
ਜਾਂ ਲੱਤ ਪਾ ਲਓ।
ਦੁੱਧ ਪਾ ਦੋ।
ਕਿੰਨਾ ਦੁੱਧ ਪਾਣਾ?
ਦੁੱਧ ਕਿਲੋ ਪਾਉਣਾ।
ਕਿਲੋ।
ਇੱਥੇ ਨਾਪ ਪਿਆ ਹੋਣਾ ਅੱਧਾ ਕਿਲੋ ਵਾਲਾ,
ਹੋਰ ਰਜਾਈ ਚ
ਇੱਕ ਉਹ ਉੱਪਰ ਪਏ ਲਮ ਟਮ ਟਮ ਟਮਕਦੇ ਲਮਕਦੇ ਵੀ ਨੀ ਟਮਕਦੇ।
ਉਹ ਵਿੱਚ ਪਿਆ ਨਾਪ ਤੁਸੀਂ।
ਆ ਜਾਓ ਭਾਜੀ।
ਖਾ ਲਓ, ਖਾ ਲਓ ਗਰਮ ਗਰਮ।
ਉਹ ਕਰਦੇ ਆ ਭੋਗ ਲਵਾ ਤੇ ਨੂਣ ਮਿਰਚ।
ਹੋਰ ਕਿਆ, ਸਭ ਕੁਝ ਗੁੱਡ।
ਵਧੀਆ।
ਬੇਕਾਰ, ਨੂਣ ਬਹੁਤ ਜ਼ਿਆਦਾ ਹੋਇਆ ਪਿਆ।
ਭਾਈ, ਮਿਰਚਾਂ ਘੱਟ ਰੱਖ ਯਾਰ, ਮਿਰਚਾਂ ਜ਼ਿਆਦਾ ਜ਼ਿਆਦਾ।
ਲੈ ਹੁਣ ਮੈਂ ਆਵਾਂ ਵੀ ਤੇ ਲੈ ਕੱਢੀ ਜਾਈ ਹੁਣ।
ਹੂੰ ਹੂੰ ਲੈ ਭਾਈ, ਹੁਣ ਭੈਣ ਲੱਗੀ ਸਾਡੀ ਕਮਾਂਡ ਸਾਂਭਣ।
ਆਹੋ, ਫੇਰ ਨਾਲ ਦੀ ਨਾਲ ਦੀਦੀ ਬਣਦੀ ਉਹ ਗੱਲ ਏਦਾਂ ਹੈ।
ਹਾਂ, ਠੀਕ ਹੈ।
ਹੂੰ ਓਹੋ, ਆ ਤਾਂ ਜ਼ਿਆਦਾ ਹੀ ਰੜ ਗਈ।
ਹਾਂ ਬਸ ਕੱਢ ਦੋ, ਕੋਈ ਨਹੀਂ। ਜਲੇ ਨਾ ਉਹ ਲਾਲ। ਧਿਆਨ ਦੋ ਨਾਲੇ ਗੱਲਾਂ ਵੱਲ ਘੱਟ ਧਿਆਨ, ਕੰਮ ਵੱਲ ਜ਼ਿਆਦਾ ਧਿਆਨ, ਹਨਾ ਦੀਦੀ?
ਐਦਾਂ ਇਹ ਠੰਡੀਆਂ ਨਹੀਂ ਹੋਈ ਜਾਣੀਆਂ।
ਉੱਪਰ ਉੱਪਰ ਤੇ ਉਹ ਢੱਕ ਦੋ, ਉੱਪਰ ਤੇ ਢੱਕਣ ਰੱਖ ਦੋ।
ਨਾਲ ਦੀ ਨਾਲ ਦੇਣੀ ਆ ਬਸ।
ਪਾਪਾ ਜੀ ਸਾਡੇ ਉੱਠ ਗਏ।
ਕਾਤੇ
ਪਾਪਾ ਜੀ ਨੂੰ ਅੱਗ ਦੀ ਕਮਾਂਡ ਸੰਭਾਲੀ।
ਪਾਪਾ ਜੀ ਨੇ ਜ਼ਿਆਦਾ ਹੀ ਬਾਲਟੀ ਹੋਣੀ ਆ।
ਨਾ ਨਾ, ਅੱਗ ਤਾਂ ਠੀਕ ਹੈ।
ਨਾ, ਪਾਪਾ ਜੀ ਵਧੀਆ ਅੱਗ ਬਾਲ ਕੇ ਗਏ।
ਹਾਂ
ਦੀਦੀ ਤੁਸੀਂ ਕੀ ਕਰਨਾ?
ਆਪਾਂ ਇਹਨੂੰ ਅੱਗ ਦਾ ਐਕਸਪੀਰੀਅੰਸ ਆ ਨਾ।
ਲਵਪ੍ਰੀਤ, ਤੂੰ ਪਾ ਕੇ ਦੇ ਦੇ।
ਹਾਂਜੀ, ਅੱਜ ਦਿੰਦੀ ਆ, ਮੈਂ ਵੀ ਦੋ ਮਿੰਟ ਬਹਿ ਜਾਵਾਂ।
ਅੱਜ ਬਹਿ ਜਾ ਦੀਦੀ, ਅੱਗ ਬਾਲ ਬਸ ਫਿਰ।
ਕੋਈ ਨਹੀਂ, ਖਾ ਲੈਂਦੇ ਆ
ਨਹੀਂ, ਆਪਣੇ ਭਾਜੀ ਨੂੰ ਦੇ।
ਉਹ ਲੈ ਜਾ ਪੀੜੀ ਨਾ, ਉਹ ਲੈ ਜਾ।
ਨਾ ਨਾ, ਬਸ ਇਹ ਦਿਨ ਸੇ ਬਹਿ ਜਾਣਾ ਮੈਂ ਕਰਕੇ।
ਦੀਦੀ ਅੱਗ ਸਾਂਭ ਲੈ। ਲੈ ਦੀਦੀ ਮੈਨੂੰ ਦੇ ਦੇ, ਮੈਂ ਬਣਾਉਣੀ ਆ।
ਇੱਕ ਵਾਰੀ ਤੇਲ ਤਪ ਜੇ ਨਾ, ਫਿਰ ਸੋਹਣਾ ਕੰਮ ਲੱਗਿਆ ਰਹਿੰਦਾ।
ਪਾਤਾ ਇਹਦੇ ਵਿੱਚ ਮਸਾਲਾ।
ਹੁਣ ਤਾਂ ਪੂਰਾ ਗਰਮ ਤੇਲ ਹੈ ਨਾ।
ਹੂੰ, ਉਹੀ ਕਹਿੰਦੀ ਮੈਂ, ਇੱਕ ਵਾਰੀ ਹੋ ਜਾਵੇ ਨਾ ਫਿਰ ਠੀਕ। ਡੈਡੀ ਕਿੱਥੇ ਗਏ?
ਇੱਧਰ ਹੈ ਪਾਪਾ ਜੀ, ਉਹ ਦੋ ਕੱਟੂ ਬਾਹਰ ਹੀ ਰਹਿ ਗਏ ਨੇ ਮਿੱਥੇ।
ਉਹ ਕੱਟੋ ਬੰਨ।
ਹਾਂ, ਉਹ ਬੰਨਣ
ਇਹਦੇ ਪਾਪਾ ਕੱਖ ਵੱਢਣ ਕਹਿੰਦੇ ਸੀ ਜਾਣਾ।
ਹਾਂ ਲੈ ਆਈ
ਜਾਇਆ ਆ ਵੀ ਗਏ।
ਹਾਂ, ਮੈਂ ਕੱਲ ਨੂੰ ਕਹਿੰਦੇ ਵੱਢਣੀ ਨਹੀਂ। ਧੂੰਆਂ ਆਂਦਾ ਭਾਜੀ ਨੂੰ।
ਬਾਬਾ। ਹੁਣ ਆ ਪਹਿਲਾਂ ਅੱਗ ਨਹੀਂ ਦੀ ਬਲਦੀ, ਹੁਣ ਬਲ ਗਈ ਨਾ। ਤੇਲ ਤਾਂ ਪਾ ਲਾ ਜੈਸਮੀਨ ਥੋੜਾ ਜਿਹਾ ਕਿ ਨਹੀਂ?
ਦੀਦੀ
ਤੇਲ ਪਾ ਲਓ, ਫਿਰ ਛੇਤੀ ਹੋ ਜਾਊਗਾ।
ਤੇਲ ਪਾ ਲਾ ਫਿਰ।
ਜਾ ਕੇ ਉਹਨੂੰ ਉਹ ਕਰੋ। ਹਾਂ,
ਨਾ, ਆਹ ਦੋਵੇਂ ਨਿ ਇਹ ਦੋਵੇਂ ਕੱਢ ਹੋਣੀਆਂ, ਫਿਰ ਪੈਣਾ।
ਪਹਿਲਾਂ ਇਹ ਕੱਢ ਲਓ ਪਹਿਲਾਂ।
ਫੇਰ ਪਾਇਓ।
ਨਹੀਂ, ਫਿਰ ਠੰਡਾ ਤੇਲ ਪਹਿਲਾਂ ਨਿਕਲ ਨਹੀਂ।
ਲਿਆ ਦੀਦੀ।
ਪਾ ਲਓ।
ਦੀਦੀ ਮੈਨੂੰ ਸੁੱਕ ਥੋੜਾ ਜਿਹਾ ਬਹੁਤ ਲੱਗੀ।
ਹੂੰ ਆਹ ਆਲੂ ਵਿੱਚ ਹੋਏ ਵੇ ਕਾਤੇ ਨੇ ਭੰਨੇ ਵੀ ਨਹੀਂ।
ਅੱਧੇ ਥੋੜੇ ਜਿਹੇ
ਮੈਂ ਦੂਜੀ ਤਰ੍ਹਾਂ ਰਗੜੇ ਨਹੀਂ ਕਿੱਦਾਂ ਹੱਥ
ਉਹ ਕਰਤੇ ਤੇ ਮੈਨੂੰ ਤਾਂ ਇੱਕ ਸੋਟਾ ਹੀ ਨਹੀਂ ਮਿਲਿਆ।
ਛੋਟਾ।
ਓਕੇ ਕਿ ਥੋੜੀ ਲੋੜ ਦੇ। ਹਾਂ, ਨਹੀਂ, ਹੱਥ
ਕੁੰਡੀ ਸੋਟੇ 'ਚ ਕਰਨਾ ਤਾਂ ਮੈਂ।
ਨਹੀਂ,
ਕਾਹਦੇ
ਉਹ ਦੂਸਰੀ
ਉਹ ਵੀ ਕਰ
ਵਾਸਤੇ ਹੁੰਦੇ ਭੰਨ ਦੇਣੇ ਤੇ ਠੀਕ ਨਹੀਂ।
ਤਰ੍ਹਾਂ ਕੱਦੂਕਸ ਕਰੇ ਕਰੇ ਥੋੜੇ ਜਿਹੇ ਕਿਤੇ ਕਿਤੇ ਰਹਿ ਗਏ।
ਕੱਦੂ ਬਸ
ਆ ਮੇਰਾ ਬੱਚਾ ਆ ਗਿਆ ਜੀ।
ਬਸ ਬੱਚੇ ਤੇ ਬਚ ਜਾਵੇ ਸਾਰਾ ਕੁਝ ਫੇਰ।
ਦੇਖ ਖੁਸ਼ ਹੁੰਦੀ ਆ ਮਾਂਦੀ ਹੈ।
ਇੱਧਰ ਇੱਧਰ ਪੁੱਤ, ਉਰੇ ਆ।
ਮੋਲਾ ਲੱਡੂ, ਆਜੋ ਆਜੋ ਆਜੋ। ਮੋਲਾ ਲੱਡੂ ਦੁੱਧੂ ਪੀ ਲਿਆ, ਦੁੱਧੂ ਪੀ ਲਿਆ ਦੁੱਧੂ।
ਉਹ ਵੀ ਕਚੌੜੀਆਂ ਨੂੰ ਅੰਦਰ ਭੋਗ ਲਾ ਕੇ ਹੀ ਇੱਧਰ ਆਈ ਆ ਬਾਹਰ ਨੂਰ।
ਬੁੱਤ ਸਤਿ ਸ਼੍ਰੀ ਅਕਾਲ ਬਾਬ ਦੇ ਸਾਰਿਆਂ ਨੂੰ।
ਲਾਏ
ਉਹ ਤੇ ਇੱਧਰ ਨੂੰ ਇੱਧਰ ਨੂੰ ਸਤਿ ਸ਼੍ਰੀ ਅਕਾਲ ਬਾਬ,
ਉਧਰ ਨੂੰ। ਸਤਿ ਸ਼੍ਰੀ ਅਕਾਲ।
ਮੈਂ ਤੇ ਲਾਇਆ ਸੀਗਾ, ਖੋਲਿਆ ਸੀ ਮੈਨੂੰ ਤਾਂ ਮੈਂ ਲਾ ਕੇ ਨਹੀਂ ਆਈ ਹਜੇ ਨਾ ਸੁੱਟੀ ਜਾ, ਚੇਤਾ ਰੱਖੀ ਵਿੱਚ ਤੇਲ ਪਾਉਣਾ।
ਸਤਿ ਸ਼੍ਰੀ ਅਕਾਲ ਜੀ। ਕੇ ਹੋ ਠੀਕ ਹੈ ਜੀ? ਪੁੱਚ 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 ਕਰਦੇ ਉਧਰ ਨੂੰ, ਪੁੱਚ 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 ਕਰਦੇ ਕਰੀ ਪੁੱਤ, ਬੁੱਚ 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 ਕਰਦੇ।
ਕੱਦੂ ਜਾ।
ਕੱਢ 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 ਵਿੱਚ ਮੰਮੀ।
ਗੱਲ ਕਰਦੇ, ਗੱਲ ਗੱਲ ਤਾਂ ਸੁਣਾ ਦੇ ਭਾਈ। ਗੱਡੀ 'ਚ ਜਿਉਂ ਬੋਲਣ ਲੱਗੀ
ਨਹੀਂ, ਤੇਲ ਪਾਉਣਾ।
ਨਹੀਂ, ਇਹ ਕੱਢ ਦੋ ਹੁਣ।
ਹੂੰ
ਪੁੱਤ, ਪੁੱਤ ਗਾਂ ਕਿੱਕਣਾ ਕਰਦੀ ਐ?
ਇੱਧਰ ਇੱਧਰ ਪੁੱਤ।
ਉਧਰ ਨੂੰ ਦੱਸ, ਇੱਧਰ ਨੂੰ ਕਰ ਦੋ।
ਮੈਂ ਕਰਦੀ ਹੁੰਦੀ ਆ ਤਾਂ
ਗਾਂ ਕਿੱਕਣਾ ਕਰਦੀ ਐ?
ਬਿੱਲੀ, ਇੱਕ ਮਿੰਟ, ਚੇਤਾ ਰੱਖੀ, ਤੇਲ ਪਾਉਣਾ।
ਬਿੱਲੀ ਕਿੱਕਣਾ ਕਰਦੀ ਬਿੱਲੀ?
ਪਾ ਦੇ ਪਾ ਦੇ ਦੀਦੀ ਪਾ ਦੇ।
ਹੁਣ ਮਾੜਾ ਜਿਹਾ ਗਰਮ ਹੋ ਲੈਣ ਦੋ ਹਨਾ।
ਹੂੰ ਦੋ ਕੁ ਮਿੰਟ ਦੇ ਲੈ
ਮੈਂ ਨਾ ਫਿਰ ਦੋ ਦੋ ਸੋਹਣੀਆਂ ਪਾਈ ਜਾਊਂਗੀ।
ਭੱਜ ਗਈ ਜਿਉਂ ਗੱਡੀ 'ਚ ਬੋਲਣ ਲੱਗੀ ਆਈ।
ਜਦੀ ਮੈਂ ਕਰਦੀ
ਲੈ ਮੰਮੀ, ਇੱਧਰ ਨੂੰ ਆ ਜਾ ਹੁਣ ਭਾਈ, ਸਾਂਭੋ ਕਮਾਨ।
ਆਏ ਹਾਏ ਹਾਰ ਗਏ।
ਨਹੀਂ, ਅਸੀਂ ਆਪਣੇ ਮਾਂ ਦੇ ਹੱਥ ਦੀਆਂ ਵੀ ਖਾਣੀਆਂ।
ਨਹੀਂ ਮਾਂ ਨੇ ਮਾਂ ਦੇ ਹਾਰੇ ਕਹਿੰਦਾ ਗੱਲਾਂ ਗੱਲਾਂ ਗੱਲਾਂ। ਮਾਂ ਹਾਲੇ ਪਹਿਲਾਂ ਖਾ ਰਹੀ ਆ ਕਚੌਰੀਆਂ, ਫੇਰ ਬਾਅਦ ਚ ਤੁਹਾਡੇ ਨਾਲ ਗੱਲ ਕਰੂ ਮਾਂ।
ਮੰਮੀ ਸਾਈਡ ਤੇ ਹੋ ਮੜੇ।
ਹੱਥ ਧੋ ਲਓ।
ਹੱਥ ਧੋਇਓ।
ਧੋਇਆ ਧੋਇਆ ਭਾਈ ਬਿਨਾਂ ਕੈਮਰੇ ਤੇ ਮੰਮੀ ਤਾਂ ਲੱਗਿਆ ਵੇ ਜੀ ਸ਼ਗਨ।
ਉਹ ਦੇਖੋ ਉਧਰ ਮੇਰੀਆਂ ਰੀਸਾਂ ਲੱਗਣ ਡਈਆਂ।
ਕੱਦੂ ਜਾ।
ਕਾਹਨੂੰ ਬਾਂਡੇ ਪੁੱਠੇ ਕੰਮ ਸਿਖਾਉਂਦਾ ਇਹਨੂੰ।
ਇਹ ਵੀਡੀਓ ਜੀ ਸਤਾਈ ਤਰੀਕ ਦੀ ਹੈ ਜੀ, ਠੀਕ ਹੈ। ਹੁਣ ਇਹ ਅਪਲੋਡ ਦੇਖਾਂਗੇ ਕਦੋਂ ਹੁੰਦੀ ਆ।
ਕੀ ਫੋਨ ਕਰ
ਟਟਾ
ਕੌਣ ਆ? ਚਾਚੂ ਹੈ।
ਚਾਚੂ ਜੀਭ ਨੂੰ ਵਾਲ ਨਹੀਂ ਖਾਂਦਾ, ਦਾਦਾ
ਇੱਧਰ ਇੱਧਰ।
ਵਿੱਚ ਵਿੱਚ ਨੂੰ ਤੇਜ਼ ਇੱਕ ਪਾਸੇ ਰੱਜੀ ਸਵਾਰ ਕੇ ਲਾ ਲੈ ਇਹਨੂੰ ਚਾਰ ਫਿਰ
ਦਾਦੀ ਨਹੀਂ ਕਹਿ ਹੁੰਦਾ।
ਹੈ।
ਆਲੂਆਂ ਨੂੰ ਸਾਰਾ ਸਵਾਰ ਕੇ ਲਾ ਮੇਰੇ ਜਮਣ ਜਾ ਹੱਥ ਕਰ।
ਉਹ ਐ ਕਹਿੰਦੀ ਮੰਮੀ ਵੀ ਆਲੂ ਜਿਹੜਾ ਆਂਦਾ
ਹੌਲੀ ਹੌਲੀ ਪੁੱਤ।
ਨਹੀਂ, ਵਿੱਚ ਵਿੱਚ ਨੂਨ ਨਾ ਕਿਸੇ ਵਿੱਚ ਥੋੜਾ ਤੇਲ ਲਾ ਕਿਸੇ ਸਵਾਰ ਕੇ ਹੱਥ ਤੇ
ਤੇ
ਹਾਂ, ਵਿੱਚ ਚੰਗੀ ਤਰ੍ਹਾਂ ਰਲਾ ਲੈਂਦੇ।
ਲਾ ਲੱਗਦਾ ਮੁੱਠੀ ਮਾਰਦੇ
ਦੀਦੀ ਤੂੰ ਰਲਾ ਦੇ, ਮੇਰੇ ਪਤਾ ਕਿਆ ਹੋ ਰਿਹਾ, ਉਹ ਲੱਗ ਗਿਆ ਤਾਂ।
ਹਾਂ, ਏਦਾਂ ਉਹ ਏਦਾਂ ਭੰਨ ਹੁੰਦੇ ਆ।
ਹੁਣ ਤੁਸੀਂ ਅਗਲੀ ਨੌਕਰੀ ਜਾਓ, ਜੱਦੀ ਉਹ ਵਿਚਾਰੀ ਲੱਗੀ ਵੀ ਹੈ।
ਹਾਏ ਨਹੀਂ ਨਹੀਂ ਕੋਈ ਨਹੀਂ ਦੀਦੀ, ਪਤਾ ਕਿਆ ਮੇਰੇ ਨਾ ਉਹਰੇ ਗਲਾਸ ਵੱਜਿਆ, ਮੇਰੇ ਲੜਦਾ ਇਹਨੂੰ।
ਸਾਡੇ ਉਧਰ ਨਾ ਕਚੌੜੀਆਂ ਨਹੀਂ ਬਣਾਉਂਦੇ ਹੈਗੇ, ਉਰੇ ਆ ਕੇ ਮੈਨੂੰ ਪਤਾ ਲੱਗਿਆ ਵੀ ਕਚੌੜੀਆਂ
ਇਹਦੇ ਮਿਰਚਾਂ ਲੜਦੀਆਂ ਨੇ ਉਹ ਗਲਾਸ ਕਰਕੇ ਨਾ
ਅੱਛਾ ਅੱਛਾ।
ਮੈਂ ਖਾਈ ਨਹੀਂ ਨਾ ਢਿੱਲੀ।
ਜ਼ਖਮ ਹੋਇਆ ਵਾ।
ਭਾਈ ਮੇਰੇ ਤੇ ਤਾਂ ਆਪ ਨੀ ਰਲਾ ਹੁੰਦਾ, ਤੇਰੇ ਭਾਜੀ ਰਲਾਏ ਕਰਦੇ।
ਹਾਏ ਹਾਏ ਸਿੱਖ ਲਓ ਦੀਦੀ ਵੀ, ਦੀਦੀ ਦੇ ਭਾਜੀ ਹੈਲਪ ਕਰਾਉਂਦੇ ਆ, ਤੁਸੀਂ ਮੇਰੇ ਕਰਾਉਣ ਪਤਾ ਨਹੀਂ ਕਿਆ ਹੋ ਜਾਂਦਾ ਹੈ।
ਨਹੀਂ, ਉਹਨਾਂ ਨੂੰ ਪਤਾ ਨਹੀਂ ਜੈਸਮੀਨ, ਮੇਰੇ ਨਾ ਸਾਰੇ ਹੱਥ ਜਾਣ ਹੋਈ ਜਾਂਦੇ ਸਾਰੇ
ਮੰਮੀ ਅੱਜ ਇਹਨੂੰ ਫੜ ਮੜੇ।
ਚੱਲ
ਜਾਣ ਮੇਰੇ ਹੱਥ
ਪਿੱਛੇ ਪਿੱਛੇ
ਆ ਉਰੇ ਮੈਰ ਲਾਂਦੀ ਆ,
ਪਰ ਫਿਰ ਮਿਰਚਾਂ ਤੇ।
ਇੱਧਰ ਆ ਜਾ ਉਰੇ ਪੁੱਤ, ਉਰੇ ਆ ਜਾ।
ਮੈਰ ਲਾਂਦੀ ਆ ਉਰੇ। ਕੌਣ ਤੇ ਭਾਜੀ ਹੁਣੀ ਲਾਉਣ ਦਾ ਉਰੇ ਮੈਰ ਲਾਂਦੀ ਆ।
ਉਹ ਉਰੇ ਆ ਜਾ ਯਾਰ। ਉਹ ਇਹਨੇ ਕਰ ਦੇਣਾ ਕੰਮ।
ਵਧੀਆ ਬਣ ਰਹੀਆਂ ਇਹ ਤਾਂ ਕਚੌਰੀਆਂ, ਠੀਕ ਆ।
ਚੌਲ ਤਾਂ ਬਹੁਤ ਵਧੀਆ ਏ, ਇੰਨੀਆਂ ਟੇਸਟੀ ਨਾਲੇ ਐ।
ਚੱਲ ਚੱਲ ਵਧੀਆ ਤਾਂ ਜਿਹੜੀਆਂ ਹੈਗੀਆਂ, ਇੱਕ ਗੱਲ ਹੋਰ ਕਹਿੰਦਾ ਮੈਂ।
ਆਹ ਹੈ ਉਹ ਫਿਰ ਬਣਾਈਆਂ ਕਿੰਨੇ ਮੰਮੀ ਤੁਹਾਡੀ ਕੁੜੀ ਨੇ?
ਹਾਂ, ਮੇਰੇ ਪੁੱਤ ਨੇ ਬਣਾਈ ਆ ਭਾਈ, ਵਧੀਆ ਹੈ।
ਵਧੀਆ ਤਾਂ ਕਹਿੰਦਾ ਮੈਂ ਕਿਹਾ ਠੀਕ ਆ ਜਿਹੜੀਆਂ ਹੈਗੀਆਂ ਗੱਲ, ਇੱਕ ਹੋਰ ਕਹਿੰਦਾ, ਹੁਣ ਚਾਰ ਪੰਜ ਕਚੌਰੀਆਂ ਵੱਡੀਆਂ ਬਣਾ ਲਿਓ।
ਹਾਂਜੀ, ਕਿਆ ਜੀ? ਕਾਹਤੇ?
ਉਹ ਮੰਮੀ ਨੇ ਜਾੜਾ ਨਵੀਆਂ ਲਵਾਈਆਂ।
ਨਾ ਮੰਮੀ ਨੇ ਜਿਹੜਾ ਨਵੀਆਂ ਲਵਾਈਆਂ ਤਾਂ ਕਿ ਮੈਂ ਕਚੌਰੀਆਂ ਖਾ ਕੇ ਤੋੜਨੀਆਂ ਉਹ ਗਰਮ ਗਰਮ ਹੈ।
ਉਹਦਾ ਚਾਰ ਹੋਰ ਖਿੱਚ ਜਾਏ।
ਵੀ ਦੋ ਕਚੌਰੀਆਂ ਨਾਲ ਕੁਛ ਬਣਨਾ ਨਹੀਂ ਨਾ, ਤਾਂ ਹੀ ਛੋਟੇ
ਹਾਂ,
ਨਾ ਮੈਂ ਨਹੀਂ ਬਹੁਤੀ ਖਾਂਦੀ।
ਹੁੰਦੇ ਆ।
ਜ਼ਿਆਦਾ ਜ਼ਿਆਦਾ ਕੰਮ ਕਰ ਜਾਂਦੀ।
ਨਾ ਮੈਂ ਨਹੀਂ ਬਹੁਤੇ ਖਾਂਦੀ, ਮੈਂ ਤਾਂ ਦੋ ਹੀ ਖਾਂਦੀ ਭਾਈ,
ਠੀਕ ਆ, ਦੋ ਤਿੰਨ ਬਸ।
ਦੋ ਤਿੰਨ ਦੇ ਦੰਦ ਲੱਗ ਕੇ ਤਾਂ ਉਹ ਕਚੌਰੀਆਂ ਖਾਈ ਜਾਣੀਆਂ।
ਨਹੀਂ ਖਾ ਵੀ ਇੰਨੀਆਂ ਕਿ ਹੁੰਦੀਆਂ ਦੀਦੀ, ਤਾਂ ਊਂ ਚਾਅ ਹੁੰਦਾ
ਹਾਂ ਇਹ
ਹੋਰ ਹਾਂ,
ਵੀ ਹਾਏ ਖਾਵਾਂਗੇ ਖਾਵਾਂਗੇ, ਨਹੀਂ ਖਾ ਨਹੀਂ ਹੁੰਦੀ ਹੈਗੀ।
ਪਰ ਖਾ ਨਹੀਂ ਹੁੰਦੀ।
ਨਹੀਂ, ਨਵੇਂ ਦੰਦਾਂ ਦਾ ਵੀ ਚਾਅ ਹੁੰਦਾ।
ਪਾ ਦੋ ਪੁੱਤ, ਲਿਆ ਫੜਾ ਦੇ।
ਹਾਂ ਅੱਛਾ, ਅੱਜ ਪਾਪਾ ਜੀ ਨਹੀਂ ਹਟਦੇ, ਦੇਖ ਲੋ ਗੱਲਾਂ ਪਰ ਗੱਲਾਂ।
ਇਹ ਤਾਂ ਫਾਲਤੂ ਖਾ ਲਈ।
ਹੋਰ
ਨੂਰ,
ਕਹਿੰਦੀ ਦੇ ਦੇ ਬੰਦ ਕਰਕੇ।
ਬਾਕੀ ਮੇਰੀ ਧੀ ਨਾ ਖਾ ਜਾਣੀ ਇੱਕ ਦੋ ਫਾਲਤੂ। ਹੈਂ।
ਆਹੋ
ਹਾਂ,
ਇਹ ਇੱਕ ਗੱਲ ਹੁੰਦੀ ਹੈ, ਇੱਕ ਬੰਦਾ ਜਿਹੜਾ।
ਚੱਲ ਭਾਈ, ਖਾਣੀਆਂ ਹੀ ਆ ਤਾਂ ਸਾਰਿਆਂ ਨੇ
ਹੋਰ
ਯਾਰ, ਕਰ ਦੋ ਬੰਦ ਕੇ ਗੱਲਾਂ।
ਕਚੌਰੀਆਂ ਹੈ ਹੀ ਐ ਜੀ ਚੀਜ਼।
ਭਾਬੀਆਂ ਦੇ ਹੱਥਾਂ ਦਾ ਸਵਾਦ।
ਲਓ ਜੀ, ਹੁਣ ਛਕੀਏ ਜੈਸਮੀਨ ਦੀਆਂ ਬਣਾਈਆਂ ਵੀਆਂ ਕਚੌਰੀਆਂ ਭਾਈ। ਪਹਿਲਾਂ ਤਾਂ ਉਹਦਾ ਟੇਸਟ ਕਰ ਲਈ ਤੀ ਥੋੜੀ ਜਿਹੀ, ਵੈਸੇ ਵਧੀਆ ਬਣੀਆਂ ਵਧੀਆ। ਤੇ ਫਿਰ ਅਸੀਂ ਸ਼ੋਭ ਨੂੰ ਛੱਡਣ ਚੱਲ ਗਏ, ਸ਼ੋਭ ਆਈ ਹੋਈ ਤੀ। ਹਾਂ, ਮੰਮੀ ਉਹਨਾਂ ਨੇ ਫਿਰ ਕਰਕੇ ਜਿਹੜੀਆਂ ਰਹਿੰਦੀਆਂ ਨੇ ਪੂਰੀਆਂ ਕਰਕੇ ਅਸੀਂ ਸ਼ੋਭ ਨੂੰ ਛੱਡਣ ਚੱਲ ਗਏ ਤੇ ਉੱਥੇ ਟਾਈਮ ਲੱਗ ਗਿਆ ਥੋੜਾ ਜਿਹਾ। ਹੁਣ ਉੱਥੋਂ ਆਏ ਆ ਜੀ, ਹੁਣ ਛਕਦੇ ਆ, ਦੇਖਦੇ ਆ ਵੀ ਕਿਹੋ ਜਿਹੀਆਂ ਬਣੀਆਂ ਵੀ ਆ ਹਨਾ। ਬਾਕੀ ਬਣਾਈਆਂ ਤਾਂ ਭਲਾ ਮੈਂ ਹੀ ਆ, ਜੈਸਮੀਨ ਦਾ ਨਾਮ ਉੱਤੇ ਲਈ ਹੋ ਗਿਆ। ਨਹੀਂ ਭਾਈ, ਜੈਸਮੀਨ ਨੇ ਹੀ ਬਣਾਈਆਂ ਜੀ। ਮੇਨ ਤਾਂ ਕਿਉਂਕਿ ਗੱਲ ਹੁੰਦੀ ਆ ਬੇੜਮ ਦੀ, ਜਿਹਨੂੰ ਮਸਾਲਾ ਵੀ ਕਹਿ ਦਿੰਦੇ ਕਈ ਬੰਦੇ। ਹੁਣ ਮੇਰੇ ਤੇ ਜ਼ਿਆਦਾ ਦੇਰ ਬੈਠ ਨਹੀਂ ਹੋਣਾ, ਮੂੰਹ 'ਚ ਪਾਣੀ ਆਈ ਜਾਂਦਾ। ਦੇਖੀਏ ਪਹਿਲਾਂ ਚੈੱਕ ਕਰਕੇ ਕਿਹੋ ਜਿਹੀ ਬਣੀ ਵੀ ਆ। ਮੇਨ ਗੱਲ ਹੁੰਦੀ ਹੈ ਜੀ ਮਸਾਲੇ ਦੀ। ਮਸਾਲਾ ਜੈਸਮੀਨ ਨੇ ਹੀ ਰਲਾਇਆ, ਲੂਣ ਮਿਰਚ ਸਾਰਾ ਜੈਸਮੀਨ ਨੇ ਪਾਇਆ, ਮੈਂ ਤਾਂ ਬਸ ਕੱਢੀਆਂ ਹੀ ਆ ਵਿੱਚ ਦੇ ਭਾਈ ਕੜਾਹੀ ਦੇ। ਦੇਖਦੇ ਹਾਂ ਬਾਕੀ ਖਾ ਕੇ ਕਿਹੋ ਜਿਹੀ ਬਣੀ ਆ। ਬਈ ਬਹਿ ਜਾ ਬਹਿ ਜਾ ਹੋ ਗਈ, ਬਹਿ ਜਾ ਬਹਿ ਜਾ, ਨਜ਼ਾਰਾ ਆ ਗਿਆ। ਮੈਂ ਪਹਿਲਾਂ ਬੋਲੇ ਨਵਾਂ ਕਿਉਂਕਿ ਫਿਰ ਵਿੱਚ ਕਈ ਕਮੈਂਟ ਆਉਣ ਲੱਗ ਜਾਂਦੇ ਆ ਸਾਡੀਆਂ ਭੈਣਾਂ ਦੇ, ਮਾਵਾਂ ਦੇ, ਵੀ ਰੋਟੀ ਖਾਣ ਲੱਗੇ ਬੋਲੇ ਨਾ ਕਰੋ। ਇੱਕ ਨੰਬਰ ਕਚੌਰੀਆਂ ਬਣੀਆਂ ਬਾਈ ਜੀ, ਬਹੁਤ ਵਧੀਆ। ਜੀ ਕਰਦਾ ਵਾ ਮੇਰਾ ਵੀ ਬਹੁਤ ਦਿਨ ਦਾ ਖਾਣ ਨੂੰ, ਕਿਉਂਕਿ ਦੀਵਾਲੀ ਨੂੰ ਸਾਡੇ ਪਕਵਾਨ ਇਹੀ ਬਣਦੇ ਹੁੰਦੇ, ਗੁਲਗੁਲੇ, ਕਚੌਰੀਆਂ, ਪਕੌੜੇ, ਮਟਰ ਪਨੀਰ ਵੀ ਬਣ ਜਾਂਦਾ।
ਜਿਹਨੇ ਜਿਹਦਾ ਹੁਣ ਨਹੀਂ ਕਿਸੇ ਨੇ ਕਚੌਰੀਆਂ ਖਾਣੀਆਂ ਤਲੀ ਵੀ ਚੀਜ਼ ਕਰਕੇ, ਉਹ ਆਪਣਾ ਪ੍ਰਸ਼ਾਦਾ ਛਕ ਲਓ। ਪਰ ਹੁਣ ਦਿਲ ਜਾ ਕਰਦਾ ਤਾ ਸਿਆਲ ਦਾ ਮੌਸਮ ਠੰਡਾ ਹਨਾ, ਵੀ ਕਚੌਰੀਆਂ ਹੋਵੇ ਗਰਮ ਗਰਮ ਖਾਣ ਨੂੰ ਨਜ਼ਾਰਾ ਜਾਵੇ ਯਾਰ। ਤਾਂ ਫਿਰ ਮੈਂ ਹੀ ਜੈਸਮੀਨ ਨੂੰ ਇੱਕ ਦਿਨ ਕਿਹਾ, ਮੈਂ ਕਿਹਾ ਵੀ ਭਾਈ ਕਚੌਰੀਆਂ ਵਾਲੀ ਕਿਰਪਾ ਕਰ ਕਿਸੇ ਦਿਨ। ਤੇ ਤਾਂ ਹੁਣ ਜੈਸਮੀਨ ਨੇ ਅੱਜ ਚਲੋ ਬਣਾਈਆਂ, ਆਹਾ ਹਾ ਨਜ਼ਾਰਾ ਆ ਗਿਆ ਹਨਾ ਜੀ। ਚਲੋ ਜੀ ਫਿਰ ਹੁਣ ਛਕ ਲਈਏ, ਛਕ ਕੇ ਫਿਰ ਹੁਣ ਟੇਸਟ ਤਾਂ ਤੁਹਾਨੂੰ ਦੱਸਤਾ ਵੀ ਬਹੁਤ ਵਧੀਆ ਬਣੀ ਆ ਹਨਾ ਜੀ। ਚਲੋ ਫਿਰ ਮਿਲਦੇ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।